ਕਬੀਓ ਬਾਚ ਬੇਨਤੀ ਚੋਪਈ ਪਾਤਸ਼ਾਹੀ ਦਸਵੀਂ ਅਮਰੀ ਕਰੋ ਹਾਦਰ ਰੱਛਾ ਪੂਰਨ ਹੋਏ ਚਿੱਤ ਗੀਚਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤੀ ਪਾਰਾ ਅਮਰੀ ਦੁਸ਼ਟ ਸਬੈ ਤੁਮ ਕਾਬੂ ਆਪਾ ਦੇ ਮੋਹਿ ਬਚਾਬੂ ਸੁਖੀ ਬਸੈ ਮੂਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੂਰ ਰੱਛਾ ਨਿਜ ਕਰਦੇ ਕਰੇ ਸਾਬੈ ਅਰਨ ਕੋ ਆਸੰਗਰੇ ਪੂਰਨ ਹੋਇਆ ਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੇ ਸਾੜ ਕੋਈ ਵਰ ਨਾ ਤੇ ਆਉ ਜੋ ਬਰਚਾਉ ਸੁ ਤੁਮ ਤੇ ਪਾਉ ਸੇਵਕ ਸਿਖ ਮਾਰੀ ਤਾਰੀਐ ਚੁਨ ਚੁਨ ਛਤਰ ਹਮਾਰੀ ਮਾਰੀਐ ਆਫਾਦੈ ਮੁਝਿ ਉਬਰਿਐ ਮਰਨ ਕਾਲ ਕਾ ਤਰਾਸ ਨਿਵਰਿਐ ਹੂ ਜੋ ਸਦਾ ਹਮਾਰੀ ਪਛਾ ਸ਼੍ਰੀ ਅਸ ਤੁਝ ਜੂ ਕਰਿਓ ਰੱਛਾ ਰਾਖਿ ਲਿਓ ਮੋਇ ਰਾਖਨ ਹਾਰੀ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਸਤਨ ਕੀ ਹੰਤਾ ਤੁਮ ਹੋ ਪ੍ਰੀ ਚਤੁਰਦਾਸ ਕੰਤਾ ਕਾਲ ਪਾਇ ਬ੍ਰਹਮਾ ਬਬਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸ਼ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਏ ਬ੍ਰਹਮਾ ਜੂ ਥਿਓ ਜਵਨ ਕਾ ਸਭ ਲੋਕ ਸਵਾਰਾ ਨਮਸਕਾਰੈ ਤਾਹੀ ਹਮਾਰਾ ਜਮਨਕਾ ਸਭ ਜਗਤ ਬਨਾਇਓ ਦੇਵ ਦੇ ਅੰਤ ਜੱਛ ਨੂੰ ਪਜਾਇਓ ਆਦਾਂ ਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੀ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸ਼ਿਵ ਕਨਕੋਸ਼ ਸ਼ਿਵ ਗੁਣ ਸੁਖ ਦਿਯੋ ਛਤਰਨ ਕੋ ਪਲ ਮੂ ਬਦ ਕੀਓ ਕਾਟ ਕਟ ਕੇ ਅੰਤਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਸਰ ਅਸ ਥੂਲਾ ਸਭ ਪਰ ਕਿਰਪਾ ਦ੍ਰਿਸ਼ ਕਰ ਫੂਲਾ ਸੰਤਨ ਦੁਖ ਪਾਈ ਤੇ ਦੁਖੀ ਸੁਖ ਪਾਈ ਸਾਧੂਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਾਟ ਕਟ ਕੀ ਪੜ ਪੜ ਕੀ ਜਾਣੇ ਜਬੁਦ ਕਰਖ ਕਰਾ ਕਰਤਾਰਾ ਪਰਜਾ ਤਰਤ ਦਬਦੀ ਅਪਾਰਾ ਜਬ ਆਕਰਖ ਕਰਤ ਹੋ ਕਬਹੂ ਤੁਮ ਮੈਬਤ ਦੇ ਤਰ ਸਭ ਹੂੰ ਜੀਤੇ ਬਦਨ ਸ੍ਰੇਸ਼ ਸਵਤਾਰੈ ਆਪ ਆਪਨੀ ਬੂਜੂ ਚਾਰੈ ਤੁਮ ਸਭ ਹੀ ਤੇ ਰਤ ਨਿਰਾਲਮ ਜਾਣਤ ਬੀਦ ਭੀਦ ਹਰਿਆਲਮ ਨਿਰੰਕਾਰ ਨਿਰਵਿਕਾਰ ਨਿਰਲੰਭ ਆਦਾਨੀਲ ਅਨਾਦ ਸੰਭੂ ਤਾ ਕਾ ਮੂਡ ਉਚਾਰਤ ਪੀਦਾ ਜਾ ਕੋ ਭੇਵ ਨਾ ਪਾਵਤ ਮੀਦਾ ਤਾ ਕੋ ਕਰਪਾ ਹਣੀ ਅਨੁਮਾਨਤ ਮਹਾ ਮੂਡ ਕਸ਼ਪੀਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੈ ਭੇਵ ਆਪ ਆਪਨੀ ਬੁਧੈ ਜੀਤੀ ਵਰਨਦ ਭਿੰਨ ਪਿੰਨ ਤੋਇ ਤੇਤੀ ਤੁਮਰਾ ਲਖਣਾ ਜਾਇ ਪਸਾਰਾ ਕੀ ਬਿਦਸਿਆ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਅਰੰਖ ਪਯੂਰਾ ਕਈ ਪੂਪਾਂਡ ਜੇ ਰਸੇ ਤੇਜਕੀਨੀ ਉਤਪਜ ਖਾਨ ਬਹੋਰ ਰਾਚ ਦੀਨੀ ਕਉ ਫੂਲ ਰਾਜਾ ਹੋਵੇ ਬੈਠਾ ਕਉ ਸਿਮੜ ਪਿਉ ਸੰਕਰੇ ਗੈਠਾ ਸਗ੍ਰੀਸ਼ਟ ਦਿਖਾਇ ਚੰਪਵ ਆਜੁਗਾ ਸਰੂਪ ਸੀਯੰਬਵ ਅਬਰਖਸ਼ਾਮੀਨੀ ਤੁਮ ਕਰੋ ਸਿਖੋ ਬਾਰ ਸਿਖ ਸੰਗਰੂ ਦੁਸ਼ਟ ਜਿਤੇ ਉਠਵਤ ਤੂ ਤਪਾਤ ਸਕਲ ਮਲੇਸ਼ ਕਰੋ ਰਣਕਾਤਾ ਜੀ ਅਸਥੁਇਤਵ ਸਰਣੀ ਪਰੇ ਤਿਨਕੇ ਦੁਸ਼ਟ ਦੁਖਤ ਹੋਵੇ ਮਰੀ ਪੁਰਖ ਜੈਵਨੁ ਭਗ ਪਰਿ ਇਤਿਹਾਰੀ ਤਿਨ ਕੇ ਤੁਮ ਸੰਕਟ ਸਭ ਟਾਲੀ ਜੋ ਕਲ ਕੋਈ ਇਕ ਬਾਰ ਤੇ ਐ ਤਾਂ ਕੇ ਕਾਲ ਨਿਕਟ ਨਐ ਰਖਾ ਹੋਇ ਤਾਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੀ ਤਤਕਾਲਾ ਕਿਰਪਾ ਦੇਸ ਤਨ ਜਾਇ ਨੀ ਹਰੀ ਹੋ ਤਾ ਕੇ ਤਾਪ ਤਨ ਕਮੋ ਹਰੀ ਹੋ ਰੇ ਦੇਸ ਦੇਕਾਰ ਨੂੰ ਸਭ ਹੋਈ ਦੁਸ਼ ਸ਼ਾਸ ਵੈਸਕ ਨਾ ਕੋਈ ਇੱਕ ਬਾਰ ਜਿੰਦ ਤਮੇ ਸੰਭਾਰਾ ਕਾਲ ਫਾਸਤੀ ਤਾਹੀ ਉਬਾਰਾ ਜਿਨ ਨਰ ਨਾਮ ਤੇ ਹਾਰੂ ਕਹਾ ਦਾਰਿਦ ਦੁਸ਼ਟ ਦੁਖਤੀ ਰਹਾ ਖੜਗ ਕੀਤ ਮੈਂ ਸਰਣ ਤੇ ਹਾਰੀ ਆਪ ਹਾਥ ਦੇ ਲਿਹੁ ਬਾਰੀ ਸਰਬ ਠਾਰ ਮੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਖੜਗ ਕੀਤ ਮੈਂ ਸਰਣ ਤੇ ਹਾਰੀ ਆਪ ਹਾਥ ਦੈ ਲਿਹੁ ਬਾਰੀ ਸਰਬ ਠਾਰ ਮੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ